ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਹਿਲਾਂ ਵੀ ਤੁਹਾਨੂੰ ਆਪਾਂ ਇਸ ਘਰੋਂ ਕਾਫੀ ਵੀਡੀਓ ਦਿਖਾਈਆਂ ਨੇ। ਅੱਜ ਦੋਸਤੋ ਜੋ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ, ਦੋਨੋਂ ਵਹਿੜਾਂ ਹੋਣਗੀਆਂ। ਦੋਵੇਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਧਾਰਾਂ ਮਾਰ ਕੇ ਜਿਹੜੀਆਂ ਦੋਸਤੋ ਬਿਲਕੁਲ ਚੈੱਕ ਪਾਸ ਆ ਵਿੱਚ ਵੀਡੀਓ ਦੇ ਤੁਹਾਨੂੰ ਕਰਾ ਦਿੱਤੀਆਂ ਜਾਣਗੀਆਂ। ਅੱਗੋਂ ਜਿਹੜੇ ਵੀਰ ਨੂੰ ਪਸੰਦ ਆਉਣਗੀਆਂ ਦੋਸਤੋ, ਆਪਣਾ ਹੱਕ ਸਮਝ ਕੇ ਤਸੱਲੀ ਆ ਤੁਸੀਂ ਵੀ ਦੋ ਡੰਗ ਚਾਰ ਟਾਈਮ ਆਪਣੀ ਜ਼ਰੂਰ ਕਰ ਲਿਓ। ਗੱਭਣ ਪਸ਼ੂ ਮੈਂ ਹਰ ਵਾਰ ਕਹਿੰਦਾ ਉਹਨਾਂ ਦੋਸਤੋ, ਆਪਦੀ ਤਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਆ। ਅੱਜ ਅੱਠ ਅਕਤੂਬਰ ਨੂੰ ਆਪਾਂ ਜਿਹੜੀ ਦੋਸਤੋ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ ਜੀ, ਕੋਈ ਦੁਪਹਿਰ ਦੇ ਜਿਹੜੇ ਦੋਸਤੋ ਬਾਰਾਂ ਕੁ ਵਜੇ ਦਾ ਸਮਾਂ ਹੈਗਾ। ਗੱਲਬਾਤ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਕਰਨੀ ਹੈ ਦੋਸਤੋ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ, ਠੀਕ ਆ ਜੀ, ਉਹ ਜਿਹੜੀ ਤੁਸੀਂ ਮਿਸ ਮਤਲਬ ਕਿ ਸਕਿਪ ਨਾ ਕਰਿਆ ਕਰੋ, ਠੀਕ ਹੈ ਜੀ। ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕਾਲ ਓਨਰ ਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ, ਠੀਕ ਹੈ ਜੀ, ਪਸ਼ੂ ਖਰੀਦਣ ਸੰਬੰਧੀ। ਇਸ ਕਰਕੇ ਜਾਣਕਾਰੀ ਜਿਹੜੀ ਦੋਸਤੋ ਪੂਰੀ ਤਸੱਲੀ ਨਾਲ ਜ਼ਰੂਰ ਸੁਣ ਲਿਆ ਕਰੋ, ਜ਼ਰੂਰ ਵੀਡੀਓ ਨੂੰ ਦੇਖ ਲਿਆ ਕਰੋ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਮਹਾਰਾਜ?
ਠੀਕ ਠਾਕ ਜੀ।
ਠੀਕ ਆ। ਅੱਛਾ ਵੀਰ ਗੁਰਪ੍ਰੀਤ, ਅੱਜ ਪਸ਼ੂ ਆਪਣੇ ਕੋਲ ਦੋ ਵਿਕਾਊ ਆ?
ਹਾਂਜੀ, ਦੋ ਆ ਜੀ।
ਠੀਕ ਆ, ਵਹਿੜਾਂ ਹੀ ਆ ਗਈਆਂ ਹੈ।
ਹਾਂਜੀ।
ਅੱਛਾ, ਉਦੋਂ ਤਾਂ ਫਿਰ ਵਹਿੜਾਂ ਪਾਉਂਦਿਆਂ ਸਾਰੀ ਸੌਦੇ ਹੋ ਗਏ ਹਨਾ?
ਹਾਂਜੀ, ਪਾਉਂਦੇ ਆ। ਹਾਂਜੀ ਹਾਂਜੀ, ਪਾਉਂਦੇ ਆ ਸਾਰੇ ਸੌਦੇ।
ਵਹਿੜਾਂ ਵੀ ਵੱਡੀਆਂ ਚੰਗੀਆਂ ਸੀ।
ਹਾਂਜੀ, ਵਧੀਆ ਚੰਗੀਆਂ।
ਠੀਕ ਆ। ਅੱਜ ਵਹਿੜਾਂ ਵੀ ਜਿਹੜੀਆਂ ਦੋਸਤੋ ਬਿਲਕੁਲ ਤੁਹਾਨੂੰ ਦਿਖਾ ਦਾਂਗੇ, ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਰੇਟ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ। ਆਜੋ ਕਰਦੇ ਹਾਂ ਗੱਲਬਾਤ। ਤੇ ਗੁਰਪ੍ਰੀਤ ਵੀਰ, ਦੋ ਵਹਿੜਾਂ ਨੇ, ਦੋਵੇਂ ਤਾਜ਼ੀਆਂ ਸੂਈਆਂ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹਨੂੰ ਹੋ ਗਏ ਆ ਕੋਈ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਆ,
ਹਾਂਜੀ, ਤੇ ਇਹਦੇ ਥੱਲੇ ਦੁੱਧ ਹੈਗਾ ਜੇ ਪੰਦਰਾਂ ਪਲੱਸ ਹੈਗਾ, ਤੇ ਆਪਾਂ ਚੌਦਾਂ ਕਹਿ ਕੇ ਦੇਣੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਅੱਛਾ, ਚੌਦਾਂ ਪਲੱਸ ਵੈਸੇ ਦੁੱਧ ਆ, ਹੈ ਤਾਂ ਪੰਦਰਾਂ ਪਰ ਚੌਦਾਂ ਲੀਟਰ ਕਹਿ ਕੇ ਦੇਣੀ ਆ।
ਪੰਦਰਾਂ ਪਲੱਸ। ਹਾਂ ਹਾਂ ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋ ਗਏ ਆ, ਮੇਲ ਕਾਫ ਆ ਜੀ।
ਮੇਲ ਕਾਫ ਦੋਸਤੋ, ਆਹ ਵੱਛਾ ਤੁਸੀਂ ਵੇਖ ਸਕਦੇ ਜੀ, ਠੀਕ ਆ।
ਹਾਂਜੀ
ਪੰਦਰਾਂ ਕੁ ਦਿਨਾਂ ਦਾ ਸੂਆ। ਆਪ ਦੋਸਤੋ ਆਹ ਫੇਸ ਕੁਆਲਿਟੀ ਵੇਖ ਲਓ। ਸੂਬੇ ਦੂਜੇ ਹੈ ਜੀ?
ਹਾਂਜੀ, ਦੂਸਰੇ ਸੂਏ ਆ ਜੀ।
ਦੂਸਰੇ ਸੂਬੇ ਆ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ।
ਹਾਂਜੀ, ਬਿਲਕੁਲ।
ਆਹ ਦੇਖੋ,
ਐਚ ਐਫ ਵੈੜ ਆ ਜੀ।
ਠੀਕ ਆ ਜੀ, ਐਚ ਐਫ ਵੈੜ ਆ ਜਾਂਦੀ ਆ।
ਹਾਂਜੀ,
ਤੇ ਦੂਸਰਾ ਸੂਆ, ਹਾਈਟ ਕੱਦ ਦੋਸਤੋ ਵੱਡੀ ਆ, ਠੀਕ ਆ ਜੀ। ਹਾਈਟ ਕੱਦ ਦੀ ਸੋਹਣੀ ਆ, ਕੋਈ ਦਰਮੀ ਨਿੱਕੀ ਜਿਹੀ ਹਾਈਟ ਨਹੀਂ ਹੈਗੀ, ਨਾਰਮਲ ਫੱਬਦੀ ਰੱਬਦੀ ਆ। ਜਿੱਡੀਆਂ ਆਪਾਂ ਆਮ ਮੀਡੀਅਮ ਤੋਂ ਕਰ ਕਰ ਲਈਏ ਵੀ ਵੱਡੀਆਂ ਵਹਿੜਾਂ ਵੱਲ ਜਾਂਦਾ ਦੋਸਤੋ, ਬਿਲਕੁਲ ਕੱਦ ਹੈਗਾ ਇਸ ਵਹਿੜ ਦਾ। ਅਡਰ ਕੁਆਲਿਟੀ ਬਿਲਕੁਲ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਬਿਲਕੁਲ ਜਿਹੜਾ ਅੱਜ ਹਾਜ਼ਰ ਆ, ਠੀਕ ਆ ਜੀ, ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ। ਆਹ ਦੇਖੋ, ਠੀਕ ਆ। ਥਣ ਥੁਣ ਗੋਪੀ ਵੀਰ ਬਾਕੀ ਹੱਥੀ ਚਵਾਈ ਵਧੀਆ ਹੋ ਜਾਂਦੀ ਸੌਖੀ?
ਇਹ ਬਿਲਕੁਲ ਓਕੇ ਹੈ ਜੀ।
ਠੀਕ ਆ ਜੀ।
ਹਾਂਜੀ,
ਲਓ ਵੀਰ, ਖੋਲ ਕੇ ਦਿਖਾ ਦਿਓ।
ਠੀਕ ਹੈ ਜੀ। ਬਾਕੀ ਦੋਸਤੋ ਚਵਾਈ ਜਿਹੜੀ ਆ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਵਰੇਜ ਵਿੱਚ ਦਿਖਾ ਦਾਂਗੇ, ਕਿਉਂਕਿ ਬਹੁਤੇ ਵੀਰ ਜਿਹੜਾ ਦੋਸਤੋ ਆਨਲਾਈਨ ਸੌਦਾ ਕਰਦੇ ਆ, ਉਹਨਾਂ ਨੂੰ ਵੀ ਇੱਕੋ ਇੱਕ ਆਪਣੀ ਅਪੀਲ ਹੁੰਦੀ ਹੈ, ਰਿਕੁਐਸਟ ਹੁੰਦੀ ਵੀ ਆਪਦਾ ਘਰ ਵਿਜ਼ਿਟ ਕਰਕੇ ਦੋ ਟਾਈਮ ਚਵਾਈ ਕਰ ਲਿਆ ਕਰੋ।
ਆ ਜਾ।
ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ, ਉਹ ਤੁਹਾਡੀ ਆਪਦੀ ਰਿਸਪੌਂਸਿਬਿਲਟੀ ਆ ਇੱਕ ਦੂਜੇ ਦੇ ਉੱਪਰ, ਚਾਹੇ ਤੁਸੀਂ ਵੀਡੀਓ ਕਾਲ ਕਰਕੇ ਪੂਰੀ ਚਵਾਈ ਵੇਖਦੇ ਹੋ ਦੋ ਟਾਈਮ ਚਾਹੇ ਤਿੰਨ ਟਾਈਮ, ਠੀਕ ਆ।
ਨਹੀਂ ਪਤਾ ਤੈਨੂੰ ਗੜੀ ਪੈ।
ਆਹ ਵੇਖੋ ਜੀ, ਹਾਈਟ ਕੱਦ ਦੀ ਸੋਹਣੀ ਆ, ਵੱਡੀ ਹਾਈਟ ਕੱਦ ਆ ਦੋਸਤੋ, ਵੇਲ ਚੰਗੀ, ਸਪੈਸ਼ਲ ਅਡਰ ਕੁਆਲਿਟੀ ਵੇਖੋ ਕਾਫੀ ਬੈਸਟ, ਠੀਕ ਆ।
ਪਾਸੇ ਹਟ ਜਾ, ਪਾਸੇ ਹਟ ਜਾ, ਪਾਸੇ।
ਤੇ ਨਖੇੜ ਆਪਸੀ ਥਣਾਂ ਦਾ ਵੀ ਬਹੁਤ ਸੋਹਣਾ। ਆਹ ਲਓ ਜੀ, ਠੀਕ ਹੈ ਜੀ। ਅੱਛਾ ਗੋਪੀ ਵੀਰ, ਕੀ ਇਹਦੀ ਮੰਗ ਕੀਤੀ ਹੈ ਫਿਰ, ਡਿਮਾਂਡ ਕੀ?
ਸੰਧੂ ਸਾਹਿਬ, ਰੇਟ ਤੇ ਭਾਵੇਂ ਜੋ ਮਰਜ਼ੀ ਕਰ ਲਈਏ, ਬਵੰਜਾ ਕਰ ਲਈਏ, ਪਚਵੰਜਾ ਕਰ ਲਈਏ, ਆਪਾਂ ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ, ਅੜਤਾਲੀ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅੜਤਾਲੀ ਹਜ਼ਾਰ ਦੇ ਵਿੱਚ ਦੋਸਤੋ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਹੈ ਜੀ।
ਅੜਤਾਲੀ ਹਜ਼ਾਰ ਚੋਂ ਛੋੜ ਛੱਪਾ ਹੀ ਹੋਣਾ।
ਅੜਤਾਲੀ ਚੋਂ ਵੀਰਾਂ ਦਾ ਵੀ ਛੋਟ ਛੱਪਾ ਹੀ ਹੈ, ਠੀਕ ਆ ਜੀ।
ਹਾਂਜੀ
ਥੋੜੀ ਬਹੁਤੀ ਗੁੰਜਾਇਸ਼ ਵਿੱਚੋਂ ਮਾਨਤਾ ਨਹੀਂ ਆ। ਆਹ ਅਡਰ ਕੁਆਲਿਟੀ ਹੈ ਦੋਸਤੋ, ਪੰਦਰਾਂ ਲੀਟਰ ਤੇ ਹੁਣ ਜਿਹੜੀ ਚੱਲਦੀ ਪਈ ਹੈ ਮੌਜੂਦਾ ਟਾਈਮ। ਸੋ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਦਿਨ ਵੀ ਥੋੜੇ ਹੋਏ ਆ, ਬਾਕੀ ਮੈਲਿਓ ਪਸ਼ੂ ਨੇ ਜਿੱਦਾਂ ਕਿ ਬਿਲਕੁਲ ਹੁਣ ਤੁਰੇ ਮੈਲਿਓ ਚੱਲੀ ਹੈ, ਠੀਕ ਆ। ਉਹ ਹਿਸਾਬ ਨਾਲ ਤੁਸੀਂ ਆਸ ਆਪਾਂ ਨੂੰ ਹੈਗੀ ਵੀ ਮਿਲਕ ਹੋਰ ਵੀ ਵੱਧ ਜੂਗੀ, ਠੀਕ ਆ। ਤੇ ਮਗਰ ਇਹਦੇ ਜਿਹੜਾ ਬੱਚਾ ਮੇਲ ਕਾਫ ਆ। ਅੱਛਾ ਗੋਪੀ ਵੀਰ, ਇਸ ਤੋਂ ਬਾਅਦ ਅਗਲੀ ਵੈੜ ਆਪਣੇ ਕੋਲ ਆ ਗਈ ਹੈ ਜੀ।
ਹਾਂਜੀ ਉਹ ਹੈਗੀ ਤੇ ਥੋੜੀ ਕਹਿਰ ਸ਼ਹਿਰ ਦੇ ਵਿੱਚ ਆ।
ਅੱਛਾ ਜੀ, ਰੰਗ ਜਿਹੜਾ ਯਾਰ ਸ਼ਹਿਰ ਚ ਆ ਜਾਂਦਾ।
ਹਾਂਜੀ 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 ਇਹ ਦੂਸਰੇ ਹੀ ਆ ਜੀ ਇਹ ਵੀ।
ਠੀਕ ਹੈ ਭਰਾ। ਤੇ ਇਹ ਸੂਏ ਕਿੰਨਵੇਂ ਸੂਈ ਹੈ? ਦੂਸਰੇ ਆ।
ਹਾਂਜੀ, ਤੇ ਇਹਦੇ ਥੱਲੇ ਮਿਲਕ ਹੈਗਾ ਜੀ ਤੇਰਾਂ ਪਲੱਸ ਹੋਊਗਾ।
ਠੀਕ ਹੈ ਜੀ, ਤੇਰਾਂ ਪਲੱਸ।
ਹਾਂਜੀ, ਆਪਾਂ ਬਾਰਾਂ ਕਹਿ ਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ
ਇਹ ਇਹ ਹੈ ਦੂਜੇ ਸੂਬੇ ਆ, ਤੇਰਾਂ ਤੋਂ ਬਾਹਰ ਆ ਵੈਸੇ ਦੁੱਧ, ਪਰ ਤੇਰਾਂ ਆਪਾਂ ਚਵਾ ਦਾਂਗੇ, ਦੋ ਡੰਗ ਕੋਈ ਆ ਜੇ ਤੇਰਾਂ ਚਵਾ ਦਾਂਗੇ।
ਹਾਂਜੀ ਹਾਂਜੀ ਹਾਂ ਹਾਂਜੀ ਦੁੱਧ ਤੇਰਾਂ ਤੋਂ ਬਾਹਰ। ਹਾਂਜੀ ਹਾਂ, ਚਵਾ ਦਾਂਗੇ, ਚਵਾ ਦਾਂਗੇ, ਚਵਾਈ ਚਵਾ ਦਾਂਗੇ।
ਠੀਕ ਹੈ ਵੀਰ, ਸੂਆ ਦੂਜਾ ਹੈ ਜੀ,
ਹਾਂਜੀ ਹਾਂਜੀ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਉਹ ਫਿਰ ਬਾਰਾਂ ਕਹਿ ਕੇ ਦੇ ਦਾਂਗੇ।
ਉਹ ਬਾਰਾਂ ਕਹਿ ਕੇ।
ਹਾਂਜੀ
ਠੀਕ ਆ ਵੀਰ। ਤੇ ਮਗਰ ਬੱਚਾ ਇਹਦਾ ਕਿ ਵੱਛੀ?
ਹਾਂ, ਵੱਛਾ ਜੀ ਮਗਰ।
ਵੱਛਾ, ਠੀਕ ਆ ਜੀ।
ਹਾਂਜੀ, ਹਾਲੇ ਸੰਧੂ ਸਾਹਿਬ ਇਹਨੂੰ ਪੰਜ ਕੁ ਦੇਣੀ ਹੋਏ ਸੂਈ ਨੂੰ।
ਤੇ ਆਹ ਵੇਖੋ ਜੀ, ਬੱਚੇ ਦੇ ਨਾਲ ਨਾੜੂ ਹਜੇ ਹੈਗਾ, ਵੇਖ ਸਕਦੇ ਹੋ, ਠੀਕ ਆ।
ਹਾਂਜੀ।
ਤੇ ਮਗਰ ਬੱਚਾ ਮੇਲ ਕਾਫ ਆ ਮਦਰ ਦੇ ਉੱਪਰ ਜਿਹੜਾ ਦੋਸਤੋ ਕਲਰ ਵੇਖ ਲਈਏ ਤੇ ਮਦਰ ਦੇ ਉੱਪਰ ਹੀ ਬੱਚਾ ਹੈਗਾ, ਠੀਕ ਆ। ਤੇ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਵੀ ਦਿਖਾ ਦਿੰਦੇ ਆ। ਜਿਹੜੇ ਵੀਰ ਨੇ ਕਿਸੇ ਨੇ ਆਨਲਾਈਨ ਸੌਦਾ ਕਰਨਾ ਦੋਸਤੋ, ਬਾਰਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਤੇ ਜਿਹੜਾ ਕੋਈ ਵੀਰ ਘਰ ਵਿਜ਼ਿਟ ਕਰੂਗਾ ਉਹ ਜਿਹੜਾ ਵੀਰ ਗੁਰਪ੍ਰੀਤਾਂ ਦਾ ਵੀ ਆਪਾਂ ਤੇਰਾਂ ਕਿਲੋ ਵੀ ਦੁੱਧ ਨੂੰ ਚਵਾ ਦਾਂਗੇ, ਠੀਕ ਆ। ਤੇ ਥਣ ਥੁਣ ਪੂਰਾ ਲੰਬਾ ਥਾਣਾ ਦੋਸਤੋ, ਠੀਕ ਆ ਜੀ। ਅਗਲੇ ਸਾ ਥਣਾਂ ਦਾ ਜਿਹੜਾ ਸਾਈਜ਼ ਆ ਅਗਲੇ ਥਣਾਂ ਦੇ ਨਾਲ ਬਿਲਕੁਲ ਬਰਾਬਰ, ਤੇ ਮਗਲੇ ਥ ਮਗਰਲੇ ਥਣਾਂ ਦਾ ਜਿਹੜਾ ਸਾਈਜ਼ ਮਗਰਲੇ ਨਾਲ ਬਰਾਬਰ, ਠੀਕ ਆ। ਆਹ ਦੇਖੋ। ਅੱਛਾ ਗੋਪੀ ਵੀਰ, ਕੋਈ ਧਾਰ ਦੀ ਬਾਤ ਘੱਟ ਤੇ ਨਹੀਂ ਹੈਗੀ ਸੱਜੇ ਖੱਬੇ ਬਹਿਣੀ ਵਾਲੇ ਪਾਸੇ ਕੋਈ ਤਾਂ?
ਨਾ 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 ਸੰਧੂ ਸਾਹਿਬ, ਚਵਾਈ ਦੇ ਵਿੱਚ ਦੋਵੇਂ ਵਹਿੜਾਂ ਬਿਲਕੁਲ ਪਾਸ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਦੋ ਪਸ਼ੂ ਸੀਗੇ ਅੱਜ ਵੀਰ ਦੇ ਕੋਲ, ਦੋਵੇਂ ਵਹਿੜਾਂ ਨਾਗ ਬੇਸ਼ੱਕ ਜਿਹੜੇ ਦੋਸਤੋ ਦੋ ਹੀ ਆਉਂਦੇ ਆ, ਠੀਕ ਆ, ਦੋ ਹੋਣ ਤਿੰਨ ਹੋਣ, ਵਹਿੜਾਂ ਹੀ ਆਉਂਦੀਆਂ ਜ਼ਿਆਦੀਆਂ। ਤੇ ਬਾਕੀ ਤੁਸੀਂ ਆਪਦਾ ਸੰਪਰਕ ਬਣਾ ਕੇ ਰੱਖ ਸਕਦੇ ਜੇ ਟਾਈਮ ਤੋਂ ਟਾਈਮ। ਤੇ ਗੁਰਪ੍ਰੀਤ ਵੀਰ ਕੀ ਇਹਦਾ ਮੁੱਲ ਕਰਾਂਗੇ?
ਇਹਦਾ ਸੰਧੂ ਸਾਹਿਬ ਜੀ ਮੁੱਲ ਕਰ ਲਈਏ ਸੰਤਾਲੀ ਅੜਤਾਲੀ ਕਰ ਲਈਏ ਭਾਵੇਂ।
ਅੱਛਾ,
ਹਾਂਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਸਿਰਫ ਛੋੜ ਹੀ ਕਰਾਂਗੇ।
ਪੰਤਾਲੀ ਚ।
ਹਾਂਜੀ ਹਾਂਜੀ
ਠੀਕ ਆ, ਜੈਨੂਅਨ ਜਾਇਜ਼ ਮੁੱਲ ਹੀ ਹੈ ਪੰਤਾਲੀ ਹਜ਼ਾਰ ਤੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ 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 ਹਾਂਜੀ
ਤੇ ਇਹ ਆਪਾਂ ਸੰਤਾਲੀ ਅੜਤਾਲੀ ਦੀ ਕਹਤੀ,
ਹਾਂਜੀ ਹਾਂਜੀ ਹਾਂਜੀ।
ਇਹ ਅੜਤਾਲੀ ਦੀ ਕਹਤੀ ਸੀ। ਠੀਕ ਹੈ ਜੀ। ਤੇ ਛੋਟ ਛੱਪਾ ਹੀ ਹੋਊਗਾ ਦੋਸਤੋ ਜਿੰਨੇ ਰੇਟ ਦੱਸਿਆ, ਠੀਕ ਹੈ ਜੀ। ਇੱਕ ਰਸਤਾ ਮਿਲ ਗਿਆ ਤੁਹਾਨੂੰ, ਬਾਕੀ ਤੁਸੀਂ ਕਾਲ ਕਰ ਲਿਓ। ਤੇ ਥਣ ਥੁਣ ਚੰਗੇ ਆ ਵਹਿੜਾਂ ਦੇ, ਠੀਕ ਆ, ਥਣ ਥੁਣ ਚੰਗੇ ਆ, ਚਵਾਈ ਚੰਗੀ ਆ, ਬਾਕੀ ਕੋਈ ਵੀਰ ਆਪਦੀ ਆ ਕੇ ਤਸੱਲੀ ਕਰ ਸਕਦਾ, ਠੀਕ ਆ। ਠੀਕ ਆ। ਅੱਛਾ ਗੁਰਪ੍ਰੀਤ ਵੀਰ, ਹਾਂ
ਤੇ ਹਾਂਜੀ, ਜੇ ਕਿਸੇ ਮੇਰੇ ਵੀਰ ਨੇ ਦੋਵੇਂ ਇਕੱਠੀਆਂ ਲੈਣੀਆਂ ਹੋਣ, ਹਾਂਜੀ, ਫੇਰ ਆਪਾਂ ਅਠਾਸੀ ਹਜ਼ਾਰ ਦੀਆਂ ਦੇ ਦਾਂਗੇ।
ਹਾਂਜੀ, ਅਠਾਸੀ ਦੀਆਂ।
ਹਾਂਜੀ ਹਾਂਜੀ, ਹੋਰ ਛੋਟ ਛੱਪਾ ਕਰ ਦਾਂਗੇ ਵਿੱਚੋਂ ਮੌਕੇ ਤੇ।
ਠੀਕ ਹੈ ਜੀ, ਵੀ ਇਕੱਠੀ ਜੋੜੀ ਪਾਉਣੀ ਹੋਵੇ।
ਹਾਂਜੀ, ਕਿਸੇ ਨੇ ਜੋੜੀ ਪਾਉਣੀ ਹੋਵੇ ਤੇ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਇਕੱਠੀ ਜੇਕਰ ਕੋਈ ਵੀਰ ਕੋਈ ਜੋੜੀ ਲੈ ਕੇ ਜਾਣਾ ਚਾਹੂਗਾ ਤੇ ਅਠਾਸੀ ਹਜ਼ਾਰ, ਤੇ ਅਠਾਸੀ ਚੋਂ ਵੀਰਾਂ ਦਾ ਵੀ ਥੋੜ੍ਹਾ ਛੋਟ ਚੱਪਾ ਮਾਨ ਤਾਨ ਅਠਾਸੀ ਚੋਂ ਕਰ ਦਾਂਗੇ, ਠੀਕ ਆ। ਤੇ ਬਾਕੀ ਤੁਸੀਂ ਆਪ ਵੰਡ ਲਾ ਲਿਓ ਕਿੱਥੇ ਕਿੱਥੇ ਬਹਿੰਦਾ ਪਸ਼ੂ ਤੁਹਾਨੂੰ, ਠੀਕ ਆ। ਜੇਕਰ ਇਕੱਲਾ ਇਕੱਲਾ ਕਿਸੇ ਵੀਰ ਨੇ ਖਰੀਦਣਾ ਸਿੰਗਲ ਸਿੰਗਲ, ਤੇ ਉਹ ਰੇਟ ਵੀ ਤੁਹਾਨੂੰ ਉਸ ਹਿਸਾਬ ਨਾਲ ਦੱਸਤਾ। ਤੇ ਜੇਕਰ ਦੋਨੋਂ ਇਕੱਠੀਆਂ ਪਾਉਣੀਆਂ, ਜੋੜੀ ਪਾਉਣੀ ਆ, ਤੇ ਅਠਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਗੋਪੀ ਵੀਰ ਬੋਲ ਗਿਆ ਨੰਬਰ?
Nine eight zero three one triple zero five three.
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਗੁਰਪ੍ਰੀਤ ਸਿੰਘ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਵੀ ਆ ਵੀਰ ਦਾ, ਤੇ ਵਿਕਰੀ ਵਾਲੇ ਪਸ਼ੂ ਜਿਹੜੇ ਇਸ ਘਰੇ ਆਉਂਦੇ ਆ। ਦੋ ਨਗ ਸੀ ਅੱਜ ਆਪਾਂ ਤੁਹਾਨੂੰ ਦਿਖਾਤੇ, ਦੋਵਾਂ ਦੀ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਡੇ ਨਾਲ ਕਰਤੀ ਹੈ ਜੀ ਕਲੀਅਰ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।